ਢੋਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆਹ ਢੋਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੋਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ। ਅਸੀਂ ਇਹਨੂੰ ਫੜ ਕੇ ਲਿਆਂਦਾ ਹੈ। ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਇਹ ਸਿੱਧਾ ਖੜ੍ਹ ਤੇ ਸ਼ਕਤੀਮਾਨ ਬਣਿਆ ਖੜ੍ਹਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਕਿਤੇ ਨਹੀਂ ਜਾਂਦੇ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ, ਇਹਨਾਂ ਦੇ ਘਰੇ ਆਇਆ, ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ।
ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ।
ਜਗ੍ਹਾ ਬਾਅਦ ਚ ਬਣਾਈ ਆ ਜੀ, ਪਹਿਲਾਂ ਸਿਉਣਾ ਕੱਢਿਆ ਸੀ।
ਸਿਉਣਾ ਨਿਕਲਿਆ ਸੀ?
ਨਹੀਂ ਨਿਕਲਿਆ ਜੀ।
ਬੀਬੀ, ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ? ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ।
ਕਿੱਥੋਂ ਲਿਆਂਦੀਆਂ ਉਹ?
ਉਹ ਦੁਕਾਨਾਂ ਤੋਂ ਲਈਆਂ ਜੀ।
ਦੁਕਾਨਾਂ ਤੋਂ ਲਈਆਂ?
ਹਾਂਜੀ।
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ?
ਉਹ ਵੀ ਆਪ ਨੱਪਿਆ ਸੀ ਘੜਾ ਜੀ।
ਇਹ ਘੜਾ ਤਾਂ ਨੱਪਿਆ ਹੀ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੁੱਟ ਦਿੰਦਾ ਸੀ।
ਥੋੜ੍ਹਾ ਥੋੜ੍ਹਾ?
ਹਾਂਜੀ।
ਨੇਫੇ ਚ ਅਡਾ ਕੇ ਲੈ ਜਾਂਦਾ ਸੀ?
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਅਡਾ ਅਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ। ਆ ਫੜ, ਆਹ ਸਮਾਨ ਹੈ, ਆਹੀ ਸੀਗਾ ਓਏ?
ਹਾਂਜੀ।
ਆਹ ਸਮਾਨ ਲਿਆਂਦਾ ਹੈ।
ਕੱਢ ਤਾਂ ਕੱਢ।
ਆਹ ਸਮਾਨ ਹੈ ਜੀ। ਆਹ ਰੱਖਿਆ ਸੀ?
ਹਾਂਜੀ, ਹਾਂਜੀ।
ਇਹੀ ਕਿਹਾ ਸੀ ਵੀ ਸੋਨਾ ਹੈ, ਵੀ ਧਰਤੀ ਚੋਂ ਇਹ।
ਕਿੰਨੇ ਕਿੰਨੇ ਲੱਖ ਰੁਪਈਆ ਪਹਿਲਾਂ ਲਿਆ ਓਏ? ਦੱਸ, ਇੱਥੇ ਸਲੋਤਰ ਬਹੁਤ ਫਿਰ ਉਤਰੇ।
ਥੋੜ੍ਹੇ ਥੋੜ੍ਹੇ ਕਰਕੇ ਜੀ, ਥੋੜ੍ਹੇ ਥੋੜ੍ਹੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ 2 ਲੱਖ ਲੈ ਲਿਆ ਜੀ। ਇਸ ਤਰ੍ਹਾਂ 12, 13, 13, 13 ਹੋ ਸਕਦਾ, 14 ਵੀ ਹੋ ਸਕਦਾ ਜੀ।
ਸਹੀ।
ਪਰ ਲਏ ਥੋੜ੍ਹੇ ਥੋੜ੍ਹੇ ਕਰਕੇ।
ਇਹ ਬੀਬੀ ਤੂੰ 25 ਕਹਿ ਰਹੀ ਹੈ।
ਵਿਆਜ ਪਾ ਕੇ।
ਸਹੀ ਸਹੀ ਦੱਸੋ, ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ। ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ?
ਪੈਸੇ ਵੀਰ ਜੀ, 6 ਲੱਖ ਦਾ ਬੈਂਕ ਵਾਲਾ ਗਿਆ, ਬੇਸ਼ੱਕ ਨਹੀਂ ਪੁੱਛ ਲਓ।
ਹਾਂ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ।
ਅੱਛਾ, 6 ਲੱਖ ਬੈਂਕ ਵਾਲਾ ਪਿਆ। ਤੁਸੀਂ 6 ਲੱਖ ਇਹ ਇਹਨਾਂ ਤੋਂ ਮੈਂ ਫੜ ਕੇ ਦਿੱਤਾ। ਬੇਸ਼ੱਕ ਪੁੱਛ ਸਕਦੇ।
12 ਲੱਖ ਹੋ ਗਿਆ, ਹਾਂ।
12 ਹੋ ਗਿਆ। ਤੇ ਢਾਈ ਦੀਆਂ ਟੂਮਾਂ ਗਹਿਣੇ ਕਰਕੇ ਦਿੱਤੀਆਂ।
14.5 ਹੋ ਗਿਆ।
14.5 ਹੋ ਗਿਆ। 7 ਦੀ ਗਿਰਜੇ ਆ ਤੇ ਜ਼ਮੀਨ ਗਹਿਣੇ ਕੀਤੀ ਹੈ। 4.5 ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ, ਸਹੀ ਸਹੀ ਦੱਸ ਯਾਰ, ਇਮਾਨਦਾਰੀ
ਨਾਲ। ਮੈਂ ਜਿਹੜੀ ਗੱਲ ਸੱਚ ਦੱਸੀ ਹੈ ਜੀ, ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ 1.5 ਸਾਲ ਹੋ ਗਿਆ।
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਲੋਤਰ ਫਿਰੂਗਾ, ਤੈਨੂੰ ਦੱਸਤਾ।
ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਦੀ ਝੂਠ।
ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ, ਚਵਲ ਬੰਦਿਆ?
ਗਲਤੀ ਹੋ ਗਈ ਜੀ।
ਹੈਂ?
ਗਲਤੀ ਜਿਹੜੀ ਹੋ ਗਈ।
ਸਹੀ ਦੱਸ ਕਿੰਨੇ ਲੱਖ ਦੀ ਆ, ਬੋਲ, ਹੋਰ ਸੋਚ, ਜੇਲ੍ਹ ਚ ਪਾਏ ਆ ਤੂੰ ਪੈਸੇ?
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ।
ਨਹੀਂ, ਸੱਚ ਦੱਸੀ ਜਾਂਦਾ ਜਿਹੜੀ ਗੱਲ ਸੱਚ ਆ।
ਮੈਂ ਤੈਨੂੰ ਦੱਸ।
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਈ ਇਹਨਾਂ ਨੇ 24-25 ਲੱਖ ਰੁਪਇਆ।
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ?
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਵੀ ਮੇਰੇ।
ਕਿੰਨੇ, ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ।
ਮੇਰਾ ਆਪਾਂ ਨਾ ਮੈਂ ਝੂਠ ਮਾਰਾਂ, ਅੱਜ ਨਾ ਮਾਰਾਂ, ਮੈਂ ਕੱਲ ਮੇਰੇ ਕੋਲੇ ਪ੍ਰੂਫ ਹੈ, ਹੁਣ ਮੈਂ ਗੱਲ ਕਰਵਾ ਦਿੰਨੀ ਆ।
15 ਲੱਖ ਰੁਪਇਆ ਬਾਬਾ ਬਣ ਗਿਆ। ਹੋਰ ਸੋਚ ਲੈ, ਕੋਈ ਨਹੀਂ, ਤੇਰੇ ਕੋਲ 2 ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਦੱਸੂਗਾ ਬਾਬਾ ਬਾਈ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ।
ਹਾਂ।
ਗੁਰੂ ਦੀਆਂ ਲਾਡਲੀਆਂ ਫੌਜਾਂ, ਨਹੀਂ ਝੂਠ ਬੋਲਦਾ ਤੁਹਾਡੇ।
15 ਲੱਖ ਰੁਪਇਆ ਹੋਰ ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆ ਯਾਰ।
ਹੈਗਾ ਜੀ। 25 ਤਾਂ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ। ਫਿਰ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਲਏ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ। ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਗਲਤੀ ਹੋ ਗਈ।
ਹੈ?
ਗਲਤੀ।
ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?